ਦੀ ਦੁਨੀਆ ਦੇ ਮਾਲਕ ਅੰਤਰਯਾਮੀ ਸਤਿਗੁਰੂ ਜਗਤਗੁਰੂ ਰਵਿਦਾਸ ਜੀ ਮਹਾਰਾਜ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਔਰ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਦੂਧ ਤੈ ਬਛੜੇ ਥਨ ਹੋ ਬਿਟਾਰਿਓ, ਫੂਲ ਭਵਰ ਜਲ ਮੀਨ ਵਿਗਾਰਿਓ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵ, ਨਾ ਫੂਲ ਅਨੂਪ ਨਾ ਫਲ। ਭਾਵ ਕਿ ਮਹਾਰਾਜ ਜੀ ਉਸ ਪਰਮਾਤਮਾ ਦੇ ਨਾਲ ਆਪਣੇ ਲਿਵ ਨੂੰ ਜੋੜਦੇ ਹੋਏ ਸ਼ਬਦ ਉਚਾਰਨ ਕਰਦੇ ਹਨ ਕਿ ਪਰਮਾਤਮਾ ਜੀ ਕਹਿੰਦੇ ਕਿ ਇਸ ਤਰ੍ਹਾਂ ਦਾ ਕਿਹੜਾ ਪਦਾਰਥ ਹੈ ਜਿਸ ਦੇ ਨਾਲ ਕਹਿੰਦੇ ਕਿ ਆਪ ਜੀ ਦੀ ਸੱਚੀ ਪੂਜਾ ਕੀਤੀ ਜਾਵੇ। ਜੇਕਰ ਕਹਿੰਦੇ ਕਿ ਅਸੀਂ ਆਪ ਜੀ ਨੂੰ ਦੁੱਧ ਚੜਾ ਕੇ ਆਪ ਜੀ ਦੀ ਪੂਜਾ ਕਰਦੇ ਹਾਂ, ਦੁੱਧ ਤੇ ਬਛੜੇ ਥਨ ਹੋ ਬਿਟਾਰਿਓ। ਕਹਿੰਦੇ ਕਿ ਦੁੱਧ ਨੂੰ ਤਾਂ ਬਛੜੇ ਨੇ ਥਣਾਂ ਦੇ ਵਿੱਚ ਹੀ ਜੂਠਾ ਕਰ ਰੱਖਿਆ ਹੈ। ਫੂਲ ਭਵਰ ਜਲ ਮੀਨ ਵਿਗਾਰੇ, ਕਹਿੰਦੇ ਕਿ ਜੇ ਫੁੱਲ ਚੜਾਈਏ ਤੇ ਫੁੱਲਾਂ ਨੂੰ ਕਹਿੰਦੇ ਕਿ ਭੌਰਿਆਂ ਨੇ ਸੁਗੰਧੀ ਲੈ ਕੇ ਜੂਠਾ ਕਰ ਰੱਖਿਆ ਹੈ। ਜੇਕਰ ਕਹਿੰਦੇ ਕਿ ਅਸੀਂ ਜਲ ਚੜਾਈਏ ਤੇ ਜਲ ਮੀਨ ਵਿਗਾਰੇ, ਜਲ ਕਹਿੰਦੇ ਕਿ ਜੇਕਰ ਅਸੀਂ ਮਹਾਰਾਜ ਜੀ ਆਪ ਨੂੰ ਚੜਾਉਂਦੇ ਆ ਤੇ ਜਲ ਨੂੰ ਤਾਂ ਕਹਿੰਦੇ ਕਿ ਮਛਲੀਆਂ ਨੇ ਪਾਣੀ ਦੇ ਵਿੱਚ ਰਹਿ ਰਹਿ ਕੇ ਪਾਣੀ ਨੂੰ ਕਹਿੰਦੇ ਕਿ ਜੂਠਾ ਕਰ ਰੱਖਿਆ ਜਾਂਦਾ, ਉਹ ਵੀ ਆਪ ਜੀ ਨੂੰ ਚੜਾਉਣ ਦੇ ਯੋਗ ਨਹੀਂ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੇ, ਆਪਣਾ ਫੂਲ ਅਨੂਪ ਨਾ ਪਾਵੇ ਭਾਵੇ। ਪ੍ਰਮਾਤਮਾ ਜੀ, ਆਪ ਜੀ ਦੀ ਪੂਜਾ ਮੈਂ ਕਿਸ ਤਰ੍ਹਾਂ ਕਰਾਂ? ਕਹਿੰਦੇ ਕਿ ਇੱਦਾਂ ਦਾ ਮੇਰੇ ਕੋਲ ਕੋਈ ਫੁੱਲ ਹੀ ਨਹੀਂ ਦੁਨੀਆ ਦੇ ਵਿੱਚ ਬਣਿਆ ਜਿਹੜਾ ਆਪ ਨੂੰ ਚੜਾ ਕੇ ਆਪ ਜੀ ਦੀ ਸੱਚੀ ਪੂਜਾ ਕੀਤੀ ਜਾ ਸਕੇ। ਤੇ ਸਤਿਗੁਰੂ ਜੀ ਸਾਨੂੰ ਸਾਧ ਸੰਗਤ ਜੀ ਤੇ ਸਮਝਾਉਣਾ ਵੀ ਕਰਦੇ ਹਨ ਕਿ ਭਾਈ ਪਰਮਾਤਮਾ ਨੂੰ ਪਾਉਣ ਵਾਸਤੇ ਭਗਤੀ ਕਰਨੀ ਪੈਂਦੀ, ਸਿਮਰਨ ਕਰਨ ਦੀ ਲੋੜ ਹੈ। ਉਹ ਦੁੱਧ, ਫੁੱਲ, ਪਾਣੀ ਜਾਂ ਹੋਰ ਕਿਸੇ ਪਦਾਰਥ ਦੇ ਨਾਲ ਪਰਮਾਤਮਾ ਖੁਸ਼ ਨਹੀਂ ਹੁੰਦਾ। ਉਹ ਤਾਂ ਸਾਡੀ ਸ਼ਰਧਾ ਦੇਖਦਾ, ਸਾਡਾ ਕਿੰਨਾ ਕੁ ਵਿਸ਼ਵਾਸ ਹੈ ਆਪਣੇ ਪਰਮਾਤਮਾ ਦੇ ਉੱਤੇ। ਉਹ ਤਾਂ ਸਾਡਾ ਵਿਸ਼ਵਾਸ ਦੇਖਦਾ, ਸਾਡੀ ਸੱਚੀ ਤੇ ਸ਼ਰਧਾ ਦੇਖਦਾ, ਸਾਡਾ ਵਿਸ਼ਵਾਸ ਦੇਖਦਾ, ਸਾਡਾ ਕਿੰਨਾ ਸਮਾਂ ਅਸੀਂ ਭਗਤੀ ਦੇ ਵਿੱਚ ਲਾਉਂਦੇ ਹਾਂ। 24 ਘੰਟਿਆਂ ਦਾ ਸਮਾਂ ਸਾਡੇ ਕੋਲ ਦਿਨ ਰਾਤ ਦੇ ਵਿੱਚ, ਅਸੀਂ 24 ਘੰਟਿਆਂ ਦੇ ਵਿੱਚੋਂ ਕਿੰਨਾ ਕੁ ਘੰਟੇ ਅਸੀਂ ਉਸ ਪਰਮਾਤਮਾ ਦਾ ਨਾਮ ਧਿਆਉਂਦੇ ਹਾਂ। ਉਹ ਤਾਂ ਸਾਧ ਸੰਗਤ ਜੀ ਉਹ ਦੇਖਦਾ ਕਿ ਮੇਰੇ ਲਈ ਇਹ ਕਿੰਨਾ ਸਮਾਂ ਕੱਢਦੇ ਨੇ। ਧੂਪ ਦੀਪ ਨਹੀਂ ਵੇਤੇ ਵਾਸਾ, ਕੈਸੇ ਪੂਜ ਕਰੇ ਤੇਰੇ ਦਾਸਾ। ਹੇ ਪਰਮਾਤਮਾ ਜੀ, ਨਾ ਹੀ ਕਹਿੰਦੇ ਕਿ ਤੁਹਾਡਾ ਵਾਸਾ ਹੈ ਧੂਪ ਦੇ ਵਿੱਚ, ਦੀਪ, ਦੀਪ ਤੋਂ ਭਾਵ ਦਾ ਦੀਵਾ, ਨਾ ਹੀ ਤੁਹਾਡਾ ਵਾਸਾ ਹੈ ਦੀਵੇ ਦੇ ਵਿੱਚ।
ਨਹੀਂ ਵੇਦੇ ਵਾਸਾ, ਨਾ ਵੇਦਾਂ ਦੇ ਵਿੱਚ ਵਾਸਾ। ਫਿਰ ਮਹਾਰਾਜ ਕਹਿੰਦੇ ਕਿ ਕੈਸੇ ਪੂਜ ਕਰੇ ਤੇਰੀ ਦਾਸਾ। ਹੇ ਪਰਮਾਤਮਾ ਜੀ, ਤੁਹਾਡੀ ਪੂਜਾ ਅਸੀਂ ਸੱਚੀ ਕਿਸ ਤਰ੍ਹਾਂ ਕਰ ਸਕਦੇ ਹਾਂ? ਪਰ ਮਹਾਰਾਜ ਜੀ ਕਹਿੰਦੇ ਕਿ ਭਾਈ, ਨਾ ਹੀ ਉਹ ਧੂਪ ਦੀਵੇ ਨਾਲ ਖੁਸ਼ ਹੁੰਦਾ ਹੈ, ਨਾ ਹੀ ਉਹ ਦੀਵਿਆਂ ਦੇ ਵਿੱਚ ਵਾਸਾ ਉਹਦਾ, ਨਾ ਹੀ ਵੇਦਾਂ ਦੇ ਵਿੱਚ, ਤੇ ਅਸੀਂ ਉਸਦੀ ਪੂਜਾ ਕਿਸ ਤਰ੍ਹਾਂ ਕਰ ਸਕਦੇ ਹਾਂ? ਧੂਪ ਦੀਪ ਨਹੀਂ ਵੇਦੇ ਵਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਮਹਾਰਾਜ ਕਹਿੰਦੇ ਕਿ ਉਹਦੀ ਪੂਜਾ ਕਰਨ ਵਾਸਤੇ ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਤਨ ਮਨ ਅਰਪਉ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਕਹਿੰਦੇ ਕਿ ਤਨ ਤੋਂ ਭਾਵ ਕਿ ਜੋ ਸਾਡਾ ਸਰੀਰ ਹੈ, ਮਨ ਤੋਂ ਭਾਵ ਕਿ ਜਿਸ ਮਨ ਦੇ ਵਿੱਚ ਮਾੜੇ ਵਿਚਾਰ ਆਉਂਦੇ ਨੇ, ਚੰਗੇ ਵਿਚਾਰ ਵੀ ਆਉਂਦੇ ਨੇ ਔਰ ਮਾੜੇ ਵਿਚਾਰ ਵੀ ਆਉਂਦੇ ਨੇ। ਕਹਿੰਦੇ ਕਿ ਤਨ ਨੂੰ, ਇਸ ਨੂੰ ਗੁਰੂ ਦੀ ਸੇਵਾ ਦੇ ਵਿੱਚ ਸਮਰਪਿਤ ਕਰ ਦਿਓ। ਮਨ, ਇਸ ਮਨ ਦੇ ਵਿੱਚ ਮਹਾਰਾਜ ਕਹਿੰਦੇ ਕਿ ਚੰਗੇ ਵਿਚਾਰ ਲੈ ਕੇ ਆਓ, ਚੰਗੀਆਂ ਗੱਲਾਂ ਇਸ ਮਨ ਦੇ ਵਿੱਚ ਲੈ ਕੇ ਆਓ। ਤਨ ਮਨ ਕਹਿੰਦੇ ਕਿ ਆਪਣੇ ਗੁਰੂ ਨੂੰ ਸਮਰਪਿਤ ਕਰ ਦਿਓ। ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਜਦੋਂ ਕਹਿੰਦੇ ਕਿ ਤੁਹਾਡਾ ਤਨ ਔਰ ਤੁਹਾਡਾ ਮਨ ਗੁਰੂ ਦੀ ਸੇਵਾ ਦੇ ਵਿੱਚ ਲੱਗ ਗਿਆ, ਗੁਰੂ ਦੀ ਬਾਣੀ ਦੇ ਨਾਲ ਜੁੜ ਗਿਆ, ਫਿਰ ਕਹਿੰਦੇ ਕਿ ਗੁਰ ਪ੍ਰਸਾਦ ਨਿਰੰਜਨ ਪਾਵੋ। ਨਿਰੰਜਨ ਤੋਂ ਭਾਵ ਕਿ ਪਰਮਾਤਮਾ। ਫਿਰ ਕਹਿੰਦੇ ਕਿ ਤੁਸੀਂ ਪਰਮਾਤਮਾ ਨੂੰ ਪਾ ਸਕਦੇ ਹੋ, ਫਿਰ ਉਸ ਵਾਹਿਗੁਰੂ ਨੂੰ ਤੁਸੀਂ ਪਾ ਸਕਦੇ ਹੋ, ਭਾਵੇਂ ਤੁਸੀਂ ਘਰੇ ਹੀ ਬੈਠੇ ਹੋ, ਚਾਹੇ ਕਿਤੇ ਸਾਧ ਸੰਗਤ ਜਿੱਥੇ ਵੀ ਤੁਸੀਂ ਬਹਿ ਕੇ ਮਹਾਰਾਜ ਦਾ ਨਾਮ ਜਪੋਗੇ, ਸਿਮਰਨ ਕਰੋਗੇ, ਤੇ ਮਹਾਰਾਜ ਕਹਿੰਦੇ ਕਿ ਤੁਹਾਨੂੰ ਉੱਥੇ ਹੀ ਪਰਮਾਤਮਾ ਦਰਸ਼ਨ ਦੇ ਦੇਵੇਗਾ, ਬਾਹਰ ਭੱਜਣ ਦੀ ਕਿਤੇ ਲੋੜ ਹੀ ਨਹੀਂ ਪੈਣੀ। ਤੋ ਮਹਾਰਾਜ ਜੀ ਸਾਨੂੰ ਵੀ ਇੱਥੇ ਸਮਝਾਉਣਾ ਕਰਦੇ ਹਨ ਕਿ ਭਾਈ, ਉਹਦੀ ਪੂਜਾ ਕਰਨ ਵਾਸਤੇ, ਉਹਨੂੰ ਪਾਉਣ ਵਾਸਤੇ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਕੋਈ ਪਦਾਰਥਾਂ ਦੀ ਲੋੜ ਨਹੀਂ, ਫੁੱਲਾਂ ਦੀ ਲੋੜ ਨਹੀਂ, ਸਾਧ ਸੰਗਤ ਦੁੱਧ ਦੀ ਲੋੜ ਨਹੀਂ, ਪਾਣੀ ਦੀ ਲੋੜ ਨਹੀਂ ਉਹਨੂੰ ਪਾਉਣ ਵਾਸਤੇ, ਉਹਨੂੰ ਪਾਉਣ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ, ਤਨ ਸਾਡਾ ਜੋ ਸਰੀਰ ਹੈ, ਇਹਨੂੰ ਗੁਰੂ ਦੀ ਲੇਖੇ ਦੇ ਵਿੱਚ ਲਾ ਦਿਓ। ਇਹਦੇ ਨਾਲ ਸੇਵਾ ਕਰੋ, ਹੱਥਾਂ ਦੇ ਨਾਲ ਸੇਵਾ ਕਰੋ, ਪੈਰਾਂ ਦੇ ਨਾਲ ਚੱਲ ਕੇ ਗੁਰੂ ਘਰ ਦੇ ਵਿੱਚ ਆਓ। ਸਾਧ ਸੰਗਤ ਜੀ, ਅੱਖਾਂ ਦੇ ਨਾਲ ਚੰਗੀਆਂ ਗੱਲਾਂ ਦੇਖੋ, ਸਾਧ ਸੰਗਤ ਚੰਗੇ ਥਾਵਾਂ ਨੂੰ ਦੇਖੋ, ਔਰ ਇਹਨਾਂ ਕੰਨਾਂ ਦੇ ਨਾਲ ਮਹਾਰਾਜ ਦੀ ਬਾਣੀ ਸੁਣੋ, ਜੀਭਾਂ ਦੇ ਨਾਲ ਸਿਮਰਨ ਕਰੋ, ਅੱਖਾਂ ਦੇ ਨਾਲ ਦਰਸ਼ਨ ਕਰੋ ਉਸ ਪਰਮਾਤਮਾ। ਮਹਾਰਾਜ ਕਹਿੰਦੇ ਕਿ ਇਹੀ ਸਾਡੀ ਪੂਜਾ ਆ, ਇਸੇ ਤਰੀਕੇ ਦੇ ਨਾਲ ਹੀ ਪਰਮਾਤਮਾ ਮਿਲਣਾ। ਤਨ ਔਰ ਮਨ, ਮਨ ਦੇ ਵਿੱਚ ਵਿਸ਼ਵਾਸ ਰੱਖੋ ਕਿ ਮੇਰਾ ਗੁਰੂ ਮੇਰੇ ਅੰਗ ਸੰਗ ਹੈ। ਮੈਂ ਜਿੱਥੇ ਵੀ ਬੈਠਾ ਹਾਂ, ਜਿੱਥੇ ਵੀ ਮੈਂ ਜਾਂਦਾ ਹਾਂ, ਜਿੱਥੇ ਵੀ ਮੈਂ ਆਉਂਦਾ ਹਾਂ, ਮੇਰਾ ਗੁਰੂ, ਮੇਰਾ ਰੱਬ ਮੇਰੇ ਨਾਲ ਹੈ। ਜਦੋਂ ਸਾਡੇ ਮਨ ਦੇ ਵਿੱਚ ਇੰਨਾ ਕੁ ਸਾਧ ਸੰਗਤ ਵਿਸ਼ਵਾਸ ਬਣ ਗਿਆ ਨਾ, ਤੇ ਮਹਾਰਾਜ ਕਹਿੰਦੇ ਕਿ ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਫਿਰ ਕਹਿੰਦੇ ਕਿ ਤੁਹਾਨੂੰ ਪਰਮਾਤਮਾ ਜਲਦੀ ਪ੍ਰਾਪਤ ਹੋ ਜਾਣਾ, ਫਿਰ ਲੋੜ ਨਹੀਂ ਪੈਣੀ ਇੱਧਰ ਉੱਧਰ ਭੱਜਣ ਦੀ। ਸਾਡੇ ਜੋ ਮਨ ਸਾਡਾ ਭਟਕਿਆ ਫਿਰਦਾ ਨਾ, ਅਸੀਂ ਥਾਂ ਥਾਂ ਤੇ ਮੱਥੇ ਰਗੜਦੇ ਹਾਂ, ਇੱਥੇ ਵੀ, ਉੱਥੇ ਵੀ, ਉੱਥੇ ਵੀ। ਅਸੀਂ ਕੋਈ ਜਗ੍ਹਾ ਨਹੀਂ ਛੱਡਦੇ ਕਿ ਸ਼ਾਇਦ ਸਾਨੂੰ ਇੱਥੇ ਜਾ ਕੇ ਸੁੱਖ ਮਿਲ ਜਾਵੇ। ਸਾਧ ਸੰਗਤ, ਦੁਨੀਆ ਵਿੱਚ ਸੁੱਖ ਕਿਤੇ ਨਹੀਂ ਮਿਲਣਾ।
ਸੁੱਖ ਮਿਲਣਾ ਆ ਤਾਂ ਗੁਰੂ ਦੇ ਘਰ ਦੇ ਵਿੱਚ ਮਿਲਣਾ। ਸੁੱਖ ਮਿਲਣਾ ਆ ਤੇ ਗੁਰੂ ਦੀ ਬਾਣੀ ਪੜ੍ਹ ਕੇ ਜਦੋਂ ਅਸੀਂ ਅਮਲ ਕਰਾਂਗੇ, ਜਦੋਂ ਅਸੀਂ ਗੁਰੂ ਦੇ ਸ਼ਬਦ ਦੀ ਕਮਾਈ ਕਰਨ ਲੱਗ ਜਾਵਾਂਗੇ। ਸਾਧ ਸੰਗਤ, ਗੁਰੂ ਦੇ ਸ਼ਬਦ ਦੀ ਕਮਾਈ ਦੇ ਵਿੱਚ ਸੁੱਖ ਹੈ ਸਭ ਤੋਂ ਜ਼ਿਆਦਾ। ਹੋਰ ਦੁਨੀਆ ਦੇ ਵਿੱਚ ਕੋਈ ਐਸਾ ਜ਼ਿਆਦਾ ਸੁੱਖ ਨਹੀਂ ਹੈ ਜਿੱਥੇ ਮਰਜ਼ੀ ਅਸੀਂ ਚਲੇ ਜਾਈਏ। ਕਿਉਂਕਿ ਸਾਧ ਸੰਗਤ ਜੀ, ਜੇਕਰ ਪੈਸੇ ਦੇ ਨਾਲ ਸੁੱਖ ਆਉਂਦਾ ਤੇ ਸਾਧ ਸੰਗਤ ਜੀ ਵੱਡੇ ਵੱਡੇ ਰਾਜੇ ਮਹਾਰਾਜੇ ਸਾਧ ਸੰਗਤ ਜੀ ਉਹਨਾਂ ਦੇ ਕੋਲ ਤਾਂ ਅਰਬਾਂ ਖਰਬਾਂ ਰੁਪਈਆ ਸੀ, ਦੁਨੀਆਦਾਰੀ ਦਾ ਧਨ ਦੌਲਤ ਉਹਨਾਂ ਦੇ ਕੋਲ ਸੀ। ਪਰ ਸਾਧ ਸੰਗਤ ਜੀ ਉਹ ਵੀ ਕਿਸੇ ਨਾ ਕਿਸੇ ਗੱਲ ਤੋਂ ਦੁਖੀ ਸੀ। ਤੇ ਮਹਾਰਾਜ ਜੀ ਬਾਣੀ ਵਿੱਚ ਲਿਖਦੇ ਨੇ, ਕਹਿੰਦੇ ਕਿ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜੋ ਨਾਮ ਆਧਾਰ। ਮਹਾਰਾਜ ਕਹਿੰਦੇ ਕਿ ਸਾਰਾ ਸੰਸਾਰ ਕਿਸੇ ਨਾ ਕਿਸੇ ਵਜ੍ਹਾ ਕਰਕੇ, ਕਿਸੇ ਨਾ ਕਿਸੇ ਗੱਲ ਕਰਕੇ ਦੁਖੀ ਹੈ, ਪਰ ਸੁਖੀ ਨੇ ਜਿਹੜਾ ਨਾਮ ਜਪਦੇ ਆ। ਸੋ ਸੁਖੀਆ ਜੋ ਨਾਮ ਆਧਾਰ, ਨਾਮ ਦਾ ਆਧਾਰ, ਜਿਹੜਾ ਨਾਮ ਦਾ ਅਭਿਆਸ ਕਰਦੇ ਨੇ, ਜਿਹੜੇ ਨਾਮ ਜਪਦੇ ਨੇ, ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਉਹ ਸੁਖੀ ਇਨਸਾਨ ਨੇ। ਬਾਕੀ ਸਾਧ ਸੰਗਤ ਜੀ ਸਾਰੇ ਪਾਸੇ ਦੁੱਖ ਨੇ। ਤੋ ਇਸ ਕਰਕੇ ਮੇਰੇ ਗੁਰੂ ਰਵਿਦਾਸ ਜੀ ਮਹਾਰਾਜ ਆਪਣੀ ਬਾਣੀ ਰਾਹੀਂ ਸਮਝਾਉਣਾ ਕਰਦੇ ਹਨ ਕਿ ਭਾਈ ਸਾਨੂੰ ਭੱਜਣ ਨੱਠਣ ਦੀ ਲੋੜ ਨਹੀਂ। ਸੁੱਖ ਚਾਹੁੰਦੇ ਹੋ ਤੇ ਨਾਮ ਜਪੋ, ਸੁੱਖ ਚਾਹੁੰਦੇ ਹੋ ਤੇ ਗੁਰੂ ਦੇ ਘਰ ਦੇ ਨਾਲ ਜੁੜੋ, ਗੁਰੂ ਦੀ ਬਾਣੀ ਦੇ ਨਾਲ ਜੁੜੋ। ਸਾਧ ਸੰਗਤ ਜੀ ਵਿਚਾਰਾਂ ਕਰੋ, ਵਿਚਾਰਾਂ ਸੁਣੋ, ਅਮਲ ਕਰਨ ਲੱਗ ਜਾਓ। ਸਾਧ ਸੰਗਤ ਜੀ ਆਪਣੇ ਆਪ ਹੌਲੀ ਹੌਲੀ ਤੁਹਾਡੇ ਜੀਵਨ ਦੇ ਵਿੱਚ ਇੰਨੇ ਕੁ ਸੁੱਖ ਆ ਜਾਣੇ ਨੇ, ਤੁਸੀਂ ਦੂਜਿਆਂ ਨੂੰ ਉਦਾਹਰਨਾਂ ਦਿਆ ਕਰੋਗੇ ਸਾਧ ਸੰਗਤ ਜੀ। ਪਰ ਇਹਦੇ ਲਈ ਸਾਧ ਸੰਗਤ ਜੀ ਆਪਣਾ ਮਨ ਬਣਾਉਣਾ ਪੈਣਾ, ਤਨ ਮਨ, ਤਨ ਦੇ ਨਾਲ ਸੇਵਾ ਕਰਨੀ ਪੈਣੀ ਹੈ, ਮਨ ਨੂੰ ਸਾਧ ਸੰਗਤ ਜੀ ਟਿਕਾਉਣਾ ਪੈਣਾ ਆ। ਮਨ ਦੀ ਜੋ ਭਟਕਣਾ ਹੈ, ਇੱਧਰ ਉੱਧਰ ਜੋ ਸਾਡਾ ਮਨ ਭਟਕਿਆ ਫਿਰਦਾ ਹੈ, ਸਾਧ ਸੰਗਤ ਜੀ ਭਟਕਣਾ ਦੂਰ ਤਦੇ ਹੁੰਦੀ ਹੈ ਜਦੋਂ ਇਹ ਇੱਕ ਥਾਂ ਤੇ ਟਿਕ ਗਿਆ, ਗੁਰੂ ਦੇ ਘਰ ਦੇ ਵਿੱਚ ਬਾਣੀ ਦੇ ਨਾਲ ਜੁੜ ਗਿਆ, ਫਿਰ ਸਾਰੇ ਹੀ ਸੁੱਖ ਤੁਹਾਨੂੰ ਸਾਰੇ ਹੀ ਜੀਵਨ ਵਿੱਚ ਪ੍ਰਾਪਤ ਹੋ ਜਾਣਗੇ। ਤੋ ਐਸੇ ਗੁਰੂ ਰਵਿਦਾਸ ਜੀ ਮਹਾਰਾਜ ਰਾਗ ਗੁਜਰੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ ਕਿ ਦੂਰ ਤੇ ਬਛਰੇ ਤਨੁ ਵਿਟਾਰਿਓ, ਫੂਲ ਭਵਰ ਜਲ ਮੀਨ ਪੁਕਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲਹਿ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਵ ਰਹਾਉ। ਮੈਲਾ ਜਲ ਮੇਰੇ ਹੈ ਭਿਅੰਗਾ, ਬਿਖ ਅੰਮ੍ਰਿਤ ਬਸੇ ਇਕ ਸੰਗਾ, ਧੂਪ ਦੀਪ ਨਹੀਂ ਭੇਦੇ ਆਸਾ, ਕੈਸੇ ਫੂਲ ਤੇਰੇ ਤ੍ਰਿਦਾਸਾ। ਤਨ ਮਨ ਹਰ ਕੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਭਈ ਨ ਧੁਰੀ, ਕਹਿ ਰਵਿਦਾਸ।